ਸਾਡੇ ਪਿੰਡ 2.75 ਕਿੱਲਿਆਂ ਤੇ ਪੰਚਾਇਤੀ ਜੋ ਜ਼ਮੀਨ ਆ, ਉਹਦੇ ਤੇ ਇੱਕ ਧਿਰ ਨੇ ਕਬਜ਼ਾ ਕੀਤਾ ਹੋਇਆ, ਸਰਦਾਰ ਮਲਕੀਤ ਸਿੰਘ son of Sardar Bachan Singh, Sardar Dalip Singh son of Sardar Bachan Singh. ਸੋ ਸਾਡੀ ਇਹ ਜਿਹੜਾ ਮਤਾ ਆਪਣਾ 23 ਦੇ ਵਿੱਚ ਪਿਆ ਸੀਗਾ, 25/12/2023 ਦੇ ਵਿੱਚ, ਜੋ ਪਿੱਛੇ ਪੰਚਾਇਤ ਲੰਘ ਕੇ ਗਈ ਉਹਨੇ ਇਹ ਮਤਾ ਪਾਇਆ ਸੀਗਾ। ਸੋ ਸਾਡੀ ਸਰਕਾਰ ਨੂੰ ਬੇਨਤੀ ਆ, ਸੀਐਮ ਸਾਹਿਬ ਨੂੰ ਬੇਨਤੀ ਆ, ਇਹ ਜਿਹੜੀ ਪੈਲੀ ਛਡਵਾ ਕੇ ਪੰਚਾਇਤ ਦੇ ਸਪੁਰਦ ਕੀਤੀ ਜਾਵੇ। ਬਾਕੀ ਉਦੋਂ ਤੋਂ ਲੈ ਕੇ ਹੁਣ ਤੱਕ ਦਾ ਜਿੰਨਾ ਵੀ ਠੇਕਾ ਬਣਦਾ ਵਾ, ਉਹ ਵੀ ਇਹਨਾਂ ਦੇ ਕੋਲੋਂ ਉਹਦੀ ਰਿਕਵਰੀ ਕੀਤੀ ਜਾਵੇ। ਇਹ ਸਾਡੀ ਬੇਨਤੀ ਆ ਮੌਜੂਦਾ ਪੰਚਾਇਤ ਮੰਤਰੀ ਸਾਹਿਬ ਨੂੰ, ਸੀਐਮ ਸਾਹਿਬ ਨੂੰ। ਸੋ ਇਹ ਜਿਹੜਾ ਕੇਸ ਵਾ ਇਸ ਟਾਈਮ ਡਿਪਟੀ ਡਾਇਰੈਕਟਰ ਸਾਹਿਬ ਦੇ ਚੱਲਦਾ ਪਿਆ, ਜਿਨ੍ਹਾਂ ਨੂੰ ਆਪਾਂ ਕਲੈਕਟਰ ਸਾਹਿਬ ਕਹਿੰਦੇ ਆ। ਸੋ ਉੱਥੇ ਤਰੀਕਾਂ ਪੈਂਦੀਆਂ ਪਈਆਂ ਨੇ ਕਿ ਉਹਨਾਂ ਦੇ ਕੋਲ ਕੁਝ ਵੀ ਨਹੀਂ ਹੈਗਾ ਇਹਦੇ ਵਿੱਚ। ਤੁਸੀਂ ਦੇਖੋ, ਜੇ ਆਪਾਂ ਤੁਹਾਨੂੰ ਦਿਖਾਈਏ ਇਹਦੇ ਵਿੱਚ ਕਿਸੇ ਵੀ ਜਦੋਂ ਉਹਨਾਂ ਨੇ ਇਹ 'ਚ ਤੁਹਾਨੂੰ ਵੈਸੇ ਡਾਕੂਮੈਂਟ ਹੀ ਆਪਾਂ ਦੇ ਦੇਣੇ, ਜਿਵੇਂ ਖੇਵਟ ਦੇ ਹਿਸਾਬ ਨਾਲ ਇੰਨਾ ਨੰਬਰ ਖੇਵਟ, ਇੰਨਾ ਨੰਬਰ ਖੇਵਟ, ਕਿਸੇ ਵੀ ਨੰਬਰਦਾਰ ਦੇ ਉੱਥੇ ਕੋਈ ਨਾਂ ਨਹੀਂ ਹੈਗਾ ਕਿ ਜੇ ਸਾਈਨ ਕੀਤੇ ਹੋਣ ਤਾਂ ਤਾਂ ਹੀ ਨਾਂ ਆਉਂਦਾ ਹੁੰਦਾ।
ਕਿੰਨੇ ਬੰਦੇ ਜਿਹੜੇ ਪੈਲੀ ਵਾਹੁੰਦੇ ਆ?
ਇਹ ਦੋ ਭਰਾ ਨੇ, ਸਰਦਾਰ ਦਲੀਪ ਸਿੰਘ ਸਨ ਆਫ ਸਰਦਾਰ ਬਚਨ ਸਿੰਘ, ਦੂਜਾ ਭਰਾ ਇਹਨਾਂ ਦਾ ਛੋਟਾ ਭਰਾ ਜਿਹੜਾ ਸਰਦਾਰ ਮਲਕੀਤ ਸਿੰਘ ਸਨ ਆਫ ਸਰਦਾਰ ਬਚਨ ਸਿੰਘ।
ਸ਼ੁਰੂ ਤੋਂ ਇਹੀ ਪੈਲੀ ਵਾਹ ਰਿਹਾ?
ਇਹੀ ਵਾਹ ਰਹੇ ਨੇ, ਕੋਈ 30 40 ਸਾਲ ਤੋਂ ਉੱਪਰ ਦਾ ਟਾਈਮ ਹੋ ਗਿਆ।
ਕਿਸੇ ਵੀ ਪੰਚਾਇਤ ਨੇ ਆ ਕੇ ਕੋਈ ਇਹਨਾਂ ਤੇ ਕਾਰਵਾਈ?
ਨਹੀਂ, ਅਕਸਰ ਪਿੰਡਾਂ ਦੇ ਵਿੱਚ ਕੀ ਹੁੰਦਾ, ਰਿਸ਼ਤੇਦਾਰੀਆਂ ਹੁੰਦੀਆਂ ਨੇ, ਲੋਹ ਲਿਹਾਜ਼ ਹੁੰਦੇ ਨੇ। ਬਾਕੀ ਕਰੋੜਾਂ ਦੀ ਜਿਨ੍ਹਾਂ ਦੀ ਜਾਇਦਾਦ ਆ, ਥੋੜੇ ਬਹੁਤੇ ਪੈਸੇ ਵੀ ਦੇ ਸਕਦੇ ਆ ਨਾ, ਆਪਾਂ ਇਹ ਗੱਲਾਂ ਨੂੰ ਸਮਝਦੇ ਹੀ ਆ।
ਸੁਖਵਿੰਦਰ ਜੀ, ਜਿਹੜਾ ਮਤਾ ਲਿਆਂਦਾ ਵਾ, ਉਹ ਪੰਚਾਇਤ ਨੇ ਮਤਾ ਕੀ ਲਿਆਂਦਾ, ਕੀ ਹੈ ਉਹਦੇ?
ਮਤਾ ਜਿਹੜਾ ਜੀ ਇਹ ਪਿਆ ਵਾ 25/12/2023 ਨੂੰ, 2.75 ਕਿੱਲਿਆਂ ਦਾ ਇਹ ਮਤਾ ਵਾ ਵੀ ਇਹ ਛਡਵਾ ਕੇ ਪੰਚਾਇਤ ਨੂੰ ਸੌਂਪੀ ਜਾਵੇ ਇਹ ਜਿਹੜੀ ਜ਼ਮੀਨ ਆ।
ਮਤਲਬ ਪੰਚਾਇਤ ਨੇ ਅਧਿਕਾਰ ਕੀਤਾ ਵਾ ਵੀ ਇਹ ਸਾਡੀ ਆ ਪੰਚਾਇਤ ਜ਼ਮੀਨ?
ਬਿਲਕੁਲ, ਇਹ 'ਚ ਲਿਖਿਆ ਹੋਇਆ ਬਕਾਇਦਾ।
ਵੀ ਸਾਡੀ ਪੰਚਾਇਤ।
ਹਾਂਜੀ ਹਾਂਜੀ, ਤੁਹਾਨੂੰ ਕਾਪੀਆਂ ਦੇਵਾਂਗੇ, ਬਿਲਕੁਲ ਤੁਸੀਂ ਪੜ੍ਹ ਲਿਓ।
ਕਿਹਨੂੰ ਪਾਇਆ ਇਹਨਾਂ ਨੇ, ਕੀ ਪਾਇਆ, ਕੀ ਉਹਦੇ ਕਿਹੜੀ ਸਰਕਾਰ ਨੂੰ ਪਾਇਆ ਇਹਨਾਂ ਨੇ ਮਤਲਬ?
ਬਿਲਕੁਲ, ਜਿਵੇਂ ਪੰਚਾਇਤੀ ਮਤਾ ਪੈਂਦਾ ਹੁੰਦਾ ਵਾ, ਡੀਡੀਪੀਓ ਸਾਹਿਬ ਵੱਲ ਨੂੰ ਹੁੰਦਾ ਹੈ ਮੈਂਸ਼ਨ ਉਹਨਾਂ ਨੂੰ। ਉਸ ਤੋਂ ਉਹਨਾਂ ਦੇ ਕੋਲ ਸ਼ਾਇਦ ਕੋਈ ਉਹਦੇ ਰਿਗਾਰਡਿੰਗ ਕੋਈ ਅਧਿਕਾਰ ਨਹੀਂ ਸੀ, ਫਿਰ ਉਹ ਕਹਿੰਦੇ ਵੀ ਗਾਂਹ ਜਾਣਾ ਪਊਗਾ ਆਪਾਂ ਨੂੰ। ਫਿਰ ਗਾਂਹ ਇਹਨਾਂ ਨੇ ਕੇਸ ਲਾਇਆ ਕਲੈਕਟਰ ਸਾਹਿਬ ਦੇ ਜਲੰਧਰ, ਸੋ ਉੱਥੇ ਕੇਸ ਚੱਲਦਾ ਪਿਆ ਹੁਣ ਇਹ।
ਕੋਈ ਆ ਰਿਹਾ, ਕੋਈ ਠੇਕਾ ਆ ਰਿਹਾ ਕੋਈ ਅਜੇ ਤੱਕ?
ਨਹੀਂ ਨਹੀਂ, ਕੋਈ ਠੇਕਾ ਨਹੀਂ ਆ ਰਿਹਾ ਜੀ। ਇਸੇ ਗੱਲ ਦਾ ਤਾਂ ਰੋਣਾ, ਠੇਕਾ ਆਉਂਦਾ ਫਿਰ ਤਾਂ ਗੱਲ ਹੀ ਸਾਰੀ ਖਤਮ ਹੋ ਗਈ।
ਨਹੀਂ, ਹੁਣ 2 ਸਾਲ ਹੋ ਗਏ ਆ ਤੇ ਕਾਰਵਾਈ ਕਿੱਥੇ ਨਹੀਂ ਹੋਈ ਹੁਣ ਤੱਕ?
ਕਾਰਵਾਈ ਜਿਹੜੀ ਹਜੇ ਵੀ ਤਰੀਕਾਂ ਹੀ ਚੱਲਦੀਆਂ ਪਈਆਂ ਨੇ। ਬਾਕੀ ਦੇਖੋ, ਨਹੀਂ 28 ਤਰੀਕ ਤਰੂਕ ਨੂੰ ਛੱਡੋ, ਤਰੀਕਾਂ ਚੱਲਦੀਆਂ ਪਈਆਂ ਨੇ ਲਗਾਤਾਰ। ਇਹ ਤਾਂ ਸਾਡੀ ਬੇਨਤੀ ਆ ਸਰਕਾਰ ਅੱਗੇ, ਆਪਣੀ ਮੌਜੂਦਾ ਸਰਕਾਰ ਵਾ, ਸਰਕਾਰ ਨੇ ਮੁਹਿੰਮ ਵੀ ਚਲਾਈ ਹੋਈ ਆ। ਥੋੜੇ 2-3 ਦਿਨ ਪਹਿਲਾਂ ਆਪਣੇ ਡਿਪਟੀ ਕਮਿਸ਼ਨਰ ਸਾਹਿਬ ਅਗਰਵਾਲ ਸਾਹਿਬ, ਉਹਨਾਂ ਦਾ ਬਿਆਨ ਵੀ ਆਇਆ ਵਾ। ਉਹਨਾਂ ਨੇ ਬਿਆਨ ਦੇ ਕੇ ਇਸ ਮੁਹਿੰਮ ਨੂੰ ਹੋਰ ਤੇਜ਼ ਕੀਤਾ ਵਾ, ਉਹਨਾਂ ਨੇ ਹੋਰ ਧੱਕਾ ਲਾਉਣਾ ਕੀਤਾ ਇਸ ਮੁਹਿੰਮ ਨੂੰ ਵੀ ਤਾਂ ਕਿ ਜਿੰਨੀਆਂ ਵੀ ਕਬਜ਼ੇ ਨੇ ਨਜਾਇਜ਼, ਚਾਹੇ ਕਿਸੇ ਨੇ ਘਰ ਬਣਾਇਆ ਹੋਇਆ ਵਾ, ਚਾਹੇ ਕਿਸੇ ਨੇ ਕੋਈ ਉੱਤੇ ਪ੍ਰਾਪਰਟੀ ਕ੍ਰੀਏਟ ਕਰ ਲਈ ਆ ਜਾਂ ਕੋਈ ਪੈਲੀ ਨੂੰ ਵਾਹ ਰਿਹਾ ਵਾ, ਕਿਸੇ ਵੀ ਤਰੀਕੇ ਦਾ ਕੋਈ ਵੀ ਨਜਾਇਜ਼ ਕਬਜ਼ਾ ਛਡਾਇਆ ਜਾਵੇ। ਸੋ ਪਹਿਲਾਂ ਸਾਡੀ ਡਿਪਟੀ ਕਮਿਸ਼ਨਰ ਸਾਹਿਬ ਉਹਨਾਂ ਨੂੰ ਬੇਨਤੀ ਆ ਵੀ ਇਹਦੇ ਬਾਰੇ ਸਖਤ ਸੰਗਿਆਨ ਲਿਆ ਜਾਵੇ। ਸੀਐਮ ਸਾਹਿਬ ਉਹਨਾਂ ਨੂੰ ਬੇਨਤੀ ਆ, ਆਪਣੀ ਮੌਜੂਦਾ ਆਮ ਆਦਮੀ ਪਾਰਟੀ ਦੀ ਸਰਕਾਰ ਆ, ਆਪਣਾ ਏਜੰਡਾ ਵੀ ਇਹ ਆ, ਸੋ ਇਹਨੂੰ ਛਡਵਾ ਕੇ ਪੰਚਾਇਤ ਦੇ ਹਵਾਲੇ ਕੀਤੀ ਜਾਵੇ।
8 ਤੋਂ 9 ਲੱਖ ਰੁਪਈਆ ਐਨੂਅਲੀ ਜਿਹੜਾ ਸਾਲਾਨਾ ਇਹਦਾ ਹੈਗਾ ਵਾ ਠੇਕਾ ਆਉਣਾ ਵਾ ਪੰਚਾਇਤ ਨੂੰ। ਪਿੰਡ ਦੀ ਤਾਂ ਵੈਸੇ ਹੀ ਕਾਇਆ ਕਲਪ ਹੋ ਸਕਦੀ, ਸਾਨੂੰ ਤਾਂ ਸਰਕਾਰੀ ਗ੍ਰਾਂਟ ਦੀ ਵੀ ਲੋੜ ਨਹੀਂ ਪੈਣੀ। ਤੁਸੀਂ ਖੁਦ ਹੀ ਮੀਡੀਆ ਵਾਲੇ ਜਾਣਦੇ ਆ ਵੀ ਕਿਹੜਾ ਨਗਰ ਆ ਜਿਹਨੂੰ 45 ਤੋਂ 50 ਲੱਖ ਰੁਪਈਆ 5 ਸਾਲਾਂ ਦੇ ਵਿੱਚ ਠੇਕਾ ਆਉਂਦਾ ਹੋਵੇ। ਸਾਡੇ ਪਿੰਡ ਨੂੰ 45 ਤੋਂ 50 ਲੱਖ ਰੁਪਈਆ ਸਾਲ ਦਾ 5 ਸਾਲਾਂ ਦਾ ਸੌਰੀ ਠੇਕਾ ਹੀ ਆਉਣ ਲੱਗ ਜਾਣਾ। ਸੋ ਇਹ ਜ਼ਰੂਰੀ ਬਣਦਾ ਵਾ। ਇਹ ਜਿਹੜਾ ਮਤਾ ਪਾਇਆ ਸੀ ਅਸੀਂ ਸਾਰੇ ਜਿੰਨੇ ਵੀ ਆ ਪਤਵੰਤੇ ਸੱਜਣ ਖੜੇ ਨੇ ਇੱਥੇ, ਕੋਈ ਗੈਦਰਿੰਗ ਦਿਖਾਉਣ ਦਾ ਸਾਡਾ ਪਰਪਸ ਨਹੀਂ, ਸਿਰਫ ਪਬਲਿਕ ਡੋਮੇਨ 'ਚ ਲਿਆਉਣ ਦਾ ਮੁੱਦਾ ਲਿਆਉਣ ਦਾ ਕਰਕੇ ਆਪਾਂ ਅੱਜ ਪ੍ਰੈਸ ਕਾਨਫਰੰਸ ਕੀਤੀ ਆ। ਇਹ ਮਤਲਬ ਕਿ ਵੀ ਆ ਜਿੰਨੇ ਵੀ ਸੱਜਣ ਇੱਥੇ ਖੜੇ ਨੇ ਸਾਰੇ ਇਸੇ ਹੀ ਮਤੇ ਦੀ ਪੈਰਵਾਈ ਕਰਦੇ ਪਏ ਨੇ, ਇਸੇ ਤੇ ਪਹਿਰਾ ਦਿੰਦੇ ਪਏ ਨੇ, ਪਹਿਰਾ ਦੇ ਰਹੇ ਸੀ, ਦੇ ਰਹੇ ਆ ਤਾਂ ਅੱਗੇ ਵੀ ਦੇਵਾਂਗੇ।
ਪਿਛਲੀਆਂ ਗੱਲਾਂ ਅਗਰ ਛੱਡ ਕੇ ਆਪਾਂ ਦੇਖੀਏ, ਆਮ ਆਦਮੀ ਪਾਰਟੀ ਦਾ ਜਿਹੜੇ ਸਰਕਾਰ ਆਈ ਆ, ਉਦੋਂ ਤੋਂ ਲੈ ਕੇ ਕੋਈ ਕਾਰਵਾਈ ਨਹੀਂ ਹੋਈ ਇਹਦੇ ਮਾਮਲੇ 'ਚ।
ਦੇਖੋ ਜੀ, ਕੇਸ ਚੱਲ ਰਿਹਾ ਉੱਥੇ, ਕੇਸ ਤੇ ਤਾਂ ਤਰੀਕਾਂ ਹੀ ਪਈ ਜਾਂਦੀਆਂ ਹਜੇ। ਹੁਣ ਡਿਪਟੀ ਡਾਇਰੈਕਟਰ ਸਾਹਿਬ ਇਹਦਾ ਆਰਡਰ ਕਰਨ, ਪੰਚਾਇਤ ਦੇ ਹੱਕ 'ਚ ਇਹਨੂੰ ਕਰਨ, ਇਹਨੂੰ ਫਿਰ ਕਬਜ਼ਾ ਲਿਆ ਜਾਵੇਗਾ। ਉਹ ਐਸਡੀਐਮ ਸਾਹਿਬ ਨੂੰ ਹੁਕਮ ਕਰਨਗੇ, ਜੋ ਵੀ ਕਾਨੂੰਨੀ ਪ੍ਰਕਿਰਿਆ ਹੁੰਦੀ ਆ ਹਨਾ, ਉਹਦੇ ਅਕੋਰਡਿੰਗ ਕਬਜ਼ਾ ਲਿਆ ਹੋਵੇ ਤਾਂ ਪੰਚਾਇਤ ਦੇ ਹਵਾਲੇ ਪੈਲੀ ਹੋਵੇ, ਇਹ ਸਾਰੀ ਪ੍ਰਕਿਰਿਆ ਵਾ।
ਕਿੰਨੇ ਸਾਲ ਤੋਂ ਕੇਸ ਚੱਲਦਾ ਪਿਆ ਤੁਹਾਡਾ?
ਕੇਸ ਕਹਿ ਲਓ ਵੀ 2 ਸਾਲ ਤਕਰੀਬਨ ਹੋ ਚੱਲੇ ਆ, 1.5 ਸਾਲ ਤੋਂ ਉੱਪਰ ਹੀ ਹੋ ਗਿਆ। ਦੇਖੋ ਮੈਂ ਤੁਹਾਨੂੰ ਡੇਟ ਦੱਸ ਦਿੰਦਾ ਕਦੋਂ ਮਤਾ ਪਿਆ, 25/12/23। ਇਸ ਤੋਂ ਠੀਕ ਮਹੀਨੇ 2 ਮਹੀਨੇ ਬਾਅਦ ਜਿਹੜਾ ਕੇਸ ਪੁੱਟ ਹੋ ਗਿਆ ਸੀਗਾ।
ਉਸ ਤੋਂ ਬਾਅਦ ਤੁਸੀਂ ਜਾ ਰਹੇ ਹੋ ਉੱਥੇ?
ਬਿਲਕੁਲ ਬਿਲਕੁਲ, ਹਰੇਕ ਤਰੀਕਾਂ ਤੇ ਜਾ ਰਹੇ ਹਾਂ ਅਸੀਂ ਉੱਥੇ।
ਤੇ ਕੀ ਅੱਗੇ ਤੁਹਾਨੂੰ ਕੀ ਮਿਲਦਾ, ਭਰੋਸਾ ਕੀ ਮਿਲਦਾ ਪਿਆ ਉੱਥੇ?
ਤਰੀਕ ਹੀ ਪੈ ਜਾਂਦੀ ਆ, ਲਗਭਗ ਤਰੀਕਾਂ ਪਈ ਜਾਂਦੀਆਂ ਨੇ, ਜਿਵੇਂ ਆਮ ਆਪਣੇ ਦੇਸ਼ 'ਚ ਚੱਲਦਾ ਉਸੇ ਤਰ੍ਹਾਂ ਹੀ ਹੋ ਰਿਹਾ, ਆਪਾਂ ਇਹ ਕਹਿ ਲਈਏ। ਸੋ ਸਰਕਾਰ ਨੂੰ ਪੁਰਜੋਰ ਸਾਡੀ ਬੇਨਤੀ ਆ ਹੱਥ ਜੋੜ ਕੇ, ਕਿਉਂਕਿ ਇੱਕ ਤਾਂ ਆਪਣਾ ਏਜੰਡਾ ਏ, ਇੱਕ ਆਪਾਂ ਮੁਹਿੰਮ ਵੀ ਇਹ ਚਲਾਈ ਹੋਈ ਆ, ਸੋ ਇਹਨੂੰ ਅਮਲੀ ਜਾਮਾ ਪਹਿਨਾਇਆ ਜਾਵੇ। ਪਿੰਡ ਸਾਬੂਵਾਲ, ਤਹਿਸੀਲ Shahkot, district Jalandhar, post office Manak. Pin code ਤੋਂ ਅਗਰ ਕੋਈ ਕੁਇਰੀ ਕਰਨੀ ਚਾਹਵੇ 144629।
ਜਿੱਦਾਂ ਤੁਸੀਂ ਕਹਿ ਰਹੇ ਕਿ ਪਹਿਲੀਆਂ ਸਰਕਾਰਾਂ ਵਾਂਗੂ ਚੱਲ ਰਿਹਾ ਵਾ, ਫਿਰ ਬਦਲਾਅ ਵਾਲਾ ਇਹਦੇ ਵਿੱਚ ਕੀ ਮੁਹਿੰਮ ਚੱਲੀ ਹੈ ਕਿ ਆਮ ਆਦਮੀ ਪਾਰਟੀ ਆਈ ਉਦੋਂ ਤੋਂ ਬਾਅਦ 'ਚ ਉਹੀ ਕੰਮ ਚੱਲ ਰਿਹਾ ਫਿਰ?
ਨਹੀਂ, ਆਪਾਂ ਇਹ ਕਹਾਂਗੇ ਬਹੁਤ ਸਾਰੇ ਉਹਨਾਂ ਨੇ ਕਬਜ਼ੇ ਛੁਡਵਾਏ ਨੇ, ਥੋੜੀ ਹਨੇਰੀ ਲਿਆਂਦੀ ਆ, ਹੁਣ ਵੀ ਚੱਲਦੇ ਪਏ ਨੇ।
ਚਲੋ ਤੁਹਾਡੇ ਕਹਿਣ ਮੁਤਾਬਕ ਜਿੱਦਾਂ ਤੁਸੀਂ ਕਹਿ ਰਹੇ ਕਿ ਪਹਿਲੀਆਂ ਸਰਕਾਰਾਂ ਵਾਂਗੂ ਚੱਲ ਰਿਹਾ ਵਾ, ਸਿਸਟਮ 'ਚ ਚੇਂਜ ਆ ਰਿਹਾ ਨਹੀਂ ਫਿਰ?
ਨਹੀਂ, ਛੁਡਵਾਏ ਨੇ ਬਹੁਤ ਸਾਰੇ ਕਬਜ਼ੇ ਛੁਡਵਾਏ। ਮੇਰੀ ਗੱਲ ਦੇਖੋ,
ਚਲੋ ਆਪਾਂ ਦੂਜੇ ਦੀ ਗੱਲ ਨਹੀਂ ਕਰ ਰਹੇ, ਆਪਾਂ ਆਪਣੇ ਪਿੰਡ ਦੀ ਗੱਲ ਕਰ ਰਹੇ ਹਾਂ ਵੀ ਆਪਣੇ ਇਹਨਾਂ ਨੂੰ।
ਜਿਹੜੀ ਦੇਖੋ ਮੌਜੂਦਾ ਕਾਬਜ ਧਿਰ ਕਰੋੜਾਂ ਦੀ ਉਹਨਾਂ ਦੀ ਪ੍ਰਾਪਰਟੀ ਆ, ਤੁਸੀਂ ਵੀ ਸਮਝਦਾਰ ਹੋ, ਉਹ ਤਾਂ ਪੈਸੇ ਕੀ ਜੋ ਮਰਜ਼ੀ ਦੇ ਸਕਦੇ ਆ, ਹਰ ਤਰ੍ਹਾਂ ਦਾ ਲਾਲਚ ਵੀ ਦੇ ਸਕਦੇ ਆ। ਇਹ ਕੋਈ ਇੱਥੇ 2 ਕਰੋੜ 2 ਕਰੋੜ ਦੀ ਪ੍ਰਾਪਰਟੀ ਨਹੀਂ ਹੈਗੀ, 2.75 ਕਿੱਲਿਆਂ ਦਾ ਤੁਸੀਂ ਰੇਟ ਹਿਸਾਬ ਲਾ ਲਓ, ਕਰੋੜਾਂ ਰੁਪਇਆਂ ਦੇ ਹਿਸਾਬ ਨਾਲ ਏਕੜ ਦੀ ਜ਼ਮੀਨ ਦੀ ਵੈਲਿਊ ਹੋ ਗਈ, ਜੇ ਲੋਹੀਆਂ ਹਲਕੇ ਦੀ ਮੈਂ ਗੱਲ ਕਰਾਂ। ਸੋ ਕਰੋੜਾਂ ਦੀ ਪ੍ਰਾਪਰਟੀ ਆ। ਇਸੇ ਤਰ੍ਹਾਂ ਪਿਛਲੀਆਂ ਪੰਚਾਇਤਾਂ ਨੂੰ ਨਹੀਂ ਇਹਨਾਂ ਨੇ ਕੁਝ ਕਰਨ ਦਿੱਤਾ, ਕਿਉਂਕਿ ਕਦੇ ਕੋਈ ਰਿਸ਼ਤੇਦਾਰੀ ਜਾਂ ਕੋਈ ਪੈਸਾ ਇੱਧਰ ਉੱਧਰ ਸਾਰਾ ਕੁਝ ਕਰਕੇ, ਪਿੰਡਾਂ ਵਿੱਚ ਵੈਸੇ ਵੀ ਰਿਸ਼ਤੇਦਾਰੀਆਂ ਹੁੰਦੀਆਂ ਜਾਂ ਲੋਹ ਲਿਹਾਜ਼ ਬਹੁਤ ਹੁੰਦੇ ਨੇ, ਹਿੱਕਾਂ ਡਾਹ ਕੇ ਲੜਨ ਵਾਲੇ ਤਾਂ ਵਿਰਲੇ ਸੂਰਮੇ ਹੁੰਦੇ ਨੇ, ਪਰ ਸਮੇਂ ਦੇ ਹਿਸਾਬ ਨਾਲ ਰੱਬ ਉਹਨਾਂ ਨੂੰ ਖੜੇ ਕਰ ਦਿੰਦਾ।
ਜਿਹਨੇ ਕਬਜ਼ਾ ਕੀਤਾ ਦੋ ਭਰਾਵਾਂ ਨੇ, ਉਹ ਕਿਹੜੀ ਪਾਰਟੀ ਬਿਲੋਂਗ ਕਰਦੇ ਆ?
ਹਾਂਜੀ, ਦੇਖੋ ਜੀ, ਕਦੇ ਤਾਂ ਅਕਾਲੀ ਦਲ ਵਾਲ, ਕਦੇ ਕਾਂਗਰਸ ਵੱਲ, ਇਸ ਟਾਈਮ ਮੌਜੂਦਾ ਕਾਂਗਰਸ ਵੱਲ ਨੇ ਉਹ।
ਤੁਹਾਡਾ ਇਹ ਆਮ ਆਦਮੀ ਪਾਰਟੀ ਦਾ ਤੁਹਾਡਾ ਸਾਰਾ? ਹਾਂਜੀ, ਆਮ ਪਾਰਟੀ।
ਹਾਂਜੀ ਹਾਂਜੀ ਹਾਂਜੀ, ਅਸੀਂ ਸਾਰੇ ਆਮ ਆਦਮੀ ਪਾਰਟੀ ਵਾਲੇ।
ਫਿਰ ਕਹਿਣ ਦਾ ਭਾਵ ਕਿ ਹਾਲੇ ਵੀ ਕਾਂਗਰਸ ਉੱਥੇ ਕਾਬਜ਼ ਆ।
ਨਹੀਂ, ਕਾਂਗਰਸ ਨਹੀਂ ਕਹਾਂਗੇ, ਬਹੁਤ ਧੜਾ ਹੀ ਕਾਬਜ਼ ਆ ਉਹਦੇ ਉੱਪਰ, ਕਾਂਗਰਸ ਤਾਂ ਕਿਹੜਾ ਆਪ ਉੱਥੇ ਆਈ ਹੋਈ।
ਫਿਰ ਇਹੀ ਗੱਲ ਕਹਿ ਸਕਦੇ ਜਿੱਦਾਂ ਤੁਸੀਂ ਕਹਿ ਰਹੇ ਕਿ ਉਹ ਪੈਸੇ ਪੂਸੇ ਲੈ ਦੇ ਕੇ ਕਰ ਲੈਂਦੇ ਆ, ਮਤਲਬ ਕਿ ਹਾਲੇ ਵੀ ਉਹਨਾਂ ਦਾ ਚੱਲ ਰਿਹਾ ਸਿਸਟਮ।
ਬਿਲਕੁਲ, ਦੇਖੋ ਮੇਰੀ ਗੱਲ ਸੁਣ, ਨਹੀਂ ਹੁਣ ਪਿੰਡ ਦੀਆਂ ਪੰਚਾਇਤਾਂ 'ਚ ਪਿੰਡ ਦੇ ਬੰਦਿਆਂ ਨੂੰ ਪਿੰਡ ਦੇ ਮਸਲਿਆਂ 'ਚ ਪੈਸੇ ਚੱਲ ਜਾਂਦੇ ਨੇ, ਸਭ ਥਾਂ 'ਚ ਸਭ ਕੁਝ ਚੱਲਦਾ, ਲਿਹਾਜ਼ ਵੀ ਚੱਲਦੇ ਨੇ, ਪੈਸੇ ਵੀ ਚੱਲਦੇ ਨੇ, ਕਿਉਂ ਨਹੀਂ ਚੱਲਦੇ? ਸਾਰਾ ਕੁਝ ਚੱਲਦਾ, ਆਪਾਂ ਵੀ ਦੇਖਦੇ ਹਾਂ, ਪੂਰੀ ਦੁਨੀਆ ਜਾਣਦੀ ਹੈ ਚੀਜ਼ ਨੂੰ। ਪਿੰਡਾਂ ਦੇ ਵਿੱਚ ਪੈਸੇ ਚੱਲ ਜਾਂਦੇ ਨੇ, ਤੂੰ ਬਹਿ ਜਾ, ਫਲਾਣੇ ਫਲਾਨਾ ਰਿਸ਼ਤੇਦਾਰ ਵਿੱਚ ਪਾ ਲਿਆ, ਤੂੰ ਬਹਿ ਜਾ। ਜੇ ਇਹ ਨਾ ਹੋਇਆ ਹੁੰਦਾ ਹੁਣ ਤੱਕ ਇਹ ਕੇਸ ਅੱਜ ਤੋਂ 40 50 30 40 ਸਾਲ ਪਹਿਲਾਂ ਹੀ ਚੱਲ ਜਾਂਦਾ, ਫਾਈਲ ਹੋ ਜਾਂਦਾ। ਇਹ ਕਿਉਂ ਨਹੀਂ ਹੋਇਆ? ਇਹਦਾ ਰੀਜ਼ਨ ਤਾਂ ਇਹੀ ਆ ਨਾ, ਕਿਤੇ ਨਾ ਕਿਤੇ ਲਿਹਾਜ਼ ਹੀ ਆ, ਹੋਰ ਕੀ ਹੈਗਾ ਇਹਦੇ ਵਿੱਚ? ਹੋਰ ਕਰੋ ਗਿਣਤੀ ਸਰ।
ਤੁਹਾਡਾ ਮਤਲਬ ਇਹ ਵੀ ਆ ਵੀ ਦੂਜੀਆਂ ਜਿੰਨੀਆਂ ਵੀ ਪੰਚਾਇਤਾਂ ਲੰਘੀਆਂ ਹੁਣ ਤਾਈਂ, ਜਿੰਨੀਆਂ ਵੀ ਤੁਹਾਡੇ ਪਿੰਡ ਦੀਆਂ ਪੰਚਾਇਤਾਂ ਬਣੀਆਂ, ਉਹਨਾਂ ਨੇ ਇਹਦੇ ਵੱਲ ਧਿਆਨ ਨਹੀਂ ਦਿੱਤਾ?
ਹਾਂਜੀ, ਨਹੀਂ, ਬਿਲਕੁਲ ਉਹਨਾਂ ਧਿਆਨ ਨਹੀਂ ਦਿੱਤਾ। ਉਹ ਗੱਲ ਉੱਥੇ ਹੀ ਆ ਗਈ ਜੀ, ਰਿਸ਼ਤੇਦਾਰੀਆਂ, ਲੋਹ ਲਿਹਾਜ਼ ਜੋ ਪਿੰਡਾਂ ਦੇ ਹੁੰਦੇ ਨੇ, ਸਾਰਾ ਕੁਝ ਉਹੀ ਚੱਲਿਆ ਸਾਰਾ ਕੁਝ।
ਜਿਹੜੀ ਪੰਚਾਇਤ ਹੈਗੀ ਆ, ਤੁਸੀਂ ਜਾਂਦੇ ਤਰੀਕੇ ਕਿ ਪੰਚਾਇਤ ਜਾਂਦੀ ਹੈ?
ਦੇਖੋ ਜੀ, ਪੈਰਵਾਈ ਅਸੀਂ ਇਹਦੀ ਕਰਦੇ ਪਏ ਹਾਂ, ਹੁਣ ਉਹ ਜ਼ਰੂਰੀ ਨਹੀਂ ਵੀ ਉੱਥੇ ਕਿਹਨੇ ਜਾਣਾ ਵਾ, ਜਿਹੜਾ ਫੋਲੋ ਅਪ ਕਰਨਾ ਵਾ ਪਿਛਲੀ ਪੰਚਾਇਤ ਦੇ ਮਤੇ ਨੂੰ ਹੋਣਾ।
ਨਹੀਂ, ਮੁੱਦਾ ਇਹ ਦੱਸੋ, ਜਿਹੜੀ ਪੰਚਾਇਤ ਹੈਗੀ ਉੱਥੇ ਪੰਚਾਇਤ ਮੈਂਬਰ ਕੋਈ ਨਹੀਂ ਹੈਗਾ। ਜਿਹੜੀ ਪੰਚਾਇਤ ਹੈਗੀ ਕੀ ਉਹ ਇੰਟਰਸਟਡ ਹੈਗੀ ਹੈ ਕਿ ਉਹ ਛਡਾਇਆ ਜਾਵੇ?
ਨਹੀਂ, ਕਿਸੇ ਦੇ ਇੰਟਰਸਟਡ, ਮੇਰੇ ਇੰਟਰਸਟਡ ਜਾਂ ਹੋਣ ਨਾ ਹੋਣ ਕੋਈ ਫਰਕ ਹੀ ਨਹੀਂ ਪੈਂਦਾ, ਕਿਉਂਕਿ ਦੇਖੋ ਮੇਰੀ ਉਹ ਕਿਸੇ ਦੀ ਪਰਸਨਲ ਪ੍ਰਾਪਰਟੀ ਹੋਏਗੀ ਤਾਂ ਇੰਟਰਸਟਡ ਹੋਣ ਨਾਲ ਫਰਕ ਪੈਂਦਾ ਕਿ ਮੇਰੀ ਪੈਲੀ ਮੈਂ ਨਹੀਂ ਲੈਣੀ ਚਾਹੁੰਦਾ।
ਨਹੀਂ ਭਾਈ,
ਇਹ ਪੰਚਾਇਤੀ ਆ ਜੀ।
ਜਿੱਦਾਂ ਤੁਸੀਂ ਦੱਸਿਆ ਪਿੰਡ ਦੀ ਇਨਕਮ ਉੱਥੋਂ ਆਏਗੀ ਤਾਂ ਤੁਹਾਨੂੰ ਕਿਸੇ ਗ੍ਰਾਂਟ ਦੀ ਲੋੜ ਨਹੀਂ ਹੈਗੀ, ਠੀਕ ਹੈ ਨਾ?
ਬਿਲਕੁਲ ਬਿਲਕੁਲ।
ਇੱਦਾਂ ਹੀ ਜੇਕਰ ਤੁਸੀਂ ਇਹ ਕਹਿੰਦੇ ਆ ਪਿੰਡ ਦੀ ਪੰਚਾਇਤ ਜੇਕਰ ਉਹਦੇ 'ਚ ਇੰਟਰਸਟਡ ਹੈਗੀ ਆ, ਹਾਂਜੀ
ਮੌਜੂਦਾ ਪੰਚਾਇਤ, ਮੌਜੂਦਾ ਪੰਚਾਇਤ
ਮੌਜੂਦਾ ਜਿਹੜੀ ਪੰਚਾਇਤ।
ਹਾਂ, ਮੌਜੂਦਾ ਪੰਚਾਇਤ ਹੀ ਹੈਗੀ, ਮੌਜੂਦਾ ਪੰਚਾਇਤ ਜਿਹੜੀ ਹੈਗੀ ਆ, ਕੀ ਉਹ ਇੰਟਰਸਟਡ ਨਹੀਂ ਹੈਗੀ ਕਿ ਅਸੀਂ
ਨਹੀਂ, ਆਪਾਂ ਇਹਦੇ ਬਾਰੇ ਨਹੀਂ ਕਹਿ ਸਕਦੇ, ਉਹਦੇ ਬਾਰੇ ਕਿਉਂ ਨਹੀਂ ਕਹਿ ਸਕਦੇ? ਕਰੋੜਾਂ ਦੀ ਪ੍ਰਾਪਰਟੀ ਹੈ, ਇਹਦੇ 'ਚ ਕੋਈ ਵੀ ਕਿਸੇ ਵੀ ਤਰ੍ਹਾਂ ਦੀ ਗੱਲਬਾਤ ਹੋ ਸਕਦੀ ਆ। ਇਹ 'ਚ ਆਪਾਂ ਡਾਇਰੈਕਟ ਕਿਸੇ ਨੂੰ ਕੱਲ੍ਹ ਨੂੰ ਕੋਈ ਜਾਣ ਲੱਗ ਪਵੇ, ਸਹੀ ਕਿ ਨਹੀਂ? ਕੋਈ ਅੱਜ ਨਹੀਂ ਜਾ ਰਿਹਾ, ਕਿਸੇ ਦੀ ਕੀ ਚੁਆਇਸ ਆ, ਕਿਸੇ ਦੀ ਕੀ ਇੱਛਾ, ਆਪਾਂ ਅਸੀਂ ਜ਼ਰੂਰ ਇਹਦੀ ਪੈਰਵਾਈ ਕਰਦੇ ਪਏ ਹਾਂ, ਕਰਦੇ ਸੀ ਤੇ ਕਰਦੇ ਹਾਂ ਤੇ ਕਰਦੇ ਰਵਾਂਗੇ, ਕਿਉਂਕਿ ਸ਼ੁਰੂ ਤੋਂ ਮੁੱਦਾ ਵੀ ਅਸੀਂ ਇਹ ਉਭਾਰਿਆ ਸੀ, ਅਸੀਂ ਇਹਨੂੰ ਸ਼ੁਰੂ ਤੋਂ ਲੈ ਕੇ ਚੱਲੇ, ਹੁਣ ਵਿੱਚ ਬਹਿ ਨਹੀਂ ਅਸੀਂ ਸਕਦੇ, ਕੋਈ ਆਵੇ ਨਾ ਆਵੇ।
ਤੁਸੀਂ ਸਰਪੰਚ ਤੱਕ ਅਪਰੋਚ ਕੀਤੀ ਇਸ ਵੀ ਭਾਈ ਤੁਸੀਂ?
ਸਰਪੰਚ ਸਾਹਿਬ ਨੂੰ ਪਤਾ ਹੀ ਆ, ਮੌਜੂਦਾ ਪਿੰਡ ਦੇ ਸਰਪੰਚ ਨੇ।
ਨਹੀਂ, ਤੁਸੀਂ ਲੋਕ ਜਿੱਦਾਂ ਅੱਜ ਇੱਥੇ ਆਏ ਹੋ ਇਕੱਠੇ ਹੋ ਗਏ, ਕੀ ਪਿੰਡ ਦੇ ਲੋਕ ਇੱਦਾਂ ਕਦੀ ਪੰਚਾਇਤ ਕੋਲ ਇਕੱਠੇ ਹੋ ਗਏ ਨੇ?
ਬਿਲਕੁਲ ਉਹਨਾਂ ਨੂੰ ਪਤਾ, ਬਿਲਕੁਲ ਸਾਰਾ ਪਤਾ। ਹੁਣ ਜਦੋਂ
ਨਹੀਂ, ਜਿਹੜੀ ਗੱਲ ਤੁਹਾਨੂੰ ਜਵਾਬ ਦਾ ਉਹ ਜਵਾਬ ਦਿਓ।
ਨਹੀਂ, ਹੁਣ ਵਕੀਲ ਕੀਤਾ ਭਾਜੀ ਉਹਨਾਂ ਨੂੰ।
ਭਾਜੀ ਉਹਨਾਂ ਨੇ ਤਾਂ ਵਕੀਲ ਵੀ ਕੀਤਾ ਵਾ ਉੱਥੇ, ਮੌਜੂਦਾ ਪੰਚਾਇਤ ਨੇ ਵਕੀਲ ਵੀ ਕੀਤਾ ਵਾ।
ਉਲਟ ਕੇ
ਨਹੀਂ, ਉਲਟ ਨਹੀਂ, ਬਿਲਕੁਲ ਇੱਧਰਲੇ ਬੰਨੇ ਕੀਤਾ।
ਬਿਲਕੁਲ ਸਹਿਮਤੀ ਨਾਲ ਇੱਧਰ।
ਸਹਿਮਤੀ ਨਾਲ
ਉਲਟ ਕਿਵੇਂ ਕਰ ਸਕਦੇ ਹੋ? ਦੇਖੋ, ਪਿਛਲੀ ਪੰਚਾਇਤ ਮਤਾ ਪਾਉਂਦੀ ਹੋਈ, ਮੌਜੂਦਾ ਪੰਚਾਇਤ ਕਿਵੇਂ ਇਹਦੇ ਉਲਟ ਚੱਲ ਜਾਏਗੀ?
ਵਕੀਲ ਕੀਤਾ ਵੀ ਪੰਚਾਇਤ ਜਿਹੜੀ ਆ ਜ਼ਮੀਨ ਆ
ਨਹੀਂ, ਮੌਜੂਦਾ ਪੰਚਾਇਤ।
ਪੰਚਾਇਤ ਦੇ ਹਵਾਲੇ ਹੋਵੇ, ਵਕੀਲ ਵੀ ਕੀਤਾ ਉਹਨਾਂ ਨੇ, ਵਕੀਲ ਕਰਕੇ ਦਿੱਤਾ ਉਹਨਾਂ ਨੇ।
ਮਤਲਬ ਕਿ ਪੰਚਾਇਤ ਤੁਹਾਡੇ ਨਾਲ ਹੀ ਆ, ਮਤਲਬ ਕਹਿੰਦਾ
ਹਾਂਜੀ।
ਬਿਲਕੁਲ ਬਿਲਕੁਲ, ਮੈਂ ਉਹੀ ਗੱਲ ਕਰ ਰਿਹਾ ਨਾ ਵੀ ਹੁਣ ਆਹ ਤਰੀਕੇ ਚੱਲ ਗਿਆ, ਮੈਂ ਨਹੀਂ ਗਿਆ ਤਾਂ ਮਤਲਬ ਇਹ ਥੋੜੀ ਕਿ ਮੈਂ ਨਾਲ ਨਹੀਂ ਹੈਗਾ ਜਾਂ ਮੈਂ ਚਾਹੁੰਦਾ ਨਹੀਂ ਕਿ ਜਿਹੜੀ ਪਿੰਡ ਦੀ, ਦੇਖੋ ਤੁਸੀਂ ਦੱਸੋ ਵੀ ਜਿਹੜੀ ਸਹੀ ਪੰਚਾਇਤ ਹੋਏਗੀ ਉਹ ਕਿਵੇਂ ਚਾਹੇਗੀ ਕਿ ਜਿਹੜਾ ਇੰਨਾ ਠੇਕਾ ਆਉਣਾ ਪਿੰਡ ਨੂੰ ਉਹ ਨਾ ਆਵੇ, ਪਿੰਡ ਦੀ ਜਿਹੜੀ ਪੈਲੀ ਆ ਪੰਚਾਇਤ ਦੀ ਕੋਈ ਇੱਕ ਧਿਰ ਨੱਪ ਕੇ ਰੱਖ ਲਵੇ, ਇਦਾਂ ਕਦੇ ਵੀ ਨਹੀਂ ਕੋਈ ਚਾਹੁੰਦਾ ਹੁੰਦਾ। ਕਈ ਵਾਰੀ ਹੁੰਦਾ ਰਿਸ਼ਤੇਦਾਰੀਆਂ ਹੁੰਦੀਆਂ, ਲੋਹ ਲਿਆ ਜਾਂਦੇ, ਫਿਰ ਉਹੀ ਪੁਰਾਣੀ ਗੱਲ ਹੀ ਵੀ ਕਈ ਵਾਰੀ ਕੋਈ ਸਾਹਮਣੇ ਨਹੀਂ ਆਉਣਾ ਚਾਹੁੰਦਾ। ਸੋ ਇਹ ਗੱਲਾਂ ਹੁੰਦੀਆਂ ਨੇ ਸਾਹਮਣੇ, ਆਪਾਂ ਨੂੰ ਪਤਾ ਬਹੁਤ ਸਾਰੇ ਕੰਮਾਂ 'ਚ ਸਾਰੇ ਬੰਦੇ ਸਾਹਮਣੇ ਨਹੀਂ ਆਉਂਦੇ ਹੁੰਦੇ।
ਪੰਚਾਇਤ ਨੇ ਵਕੀਲ ਕੀਤਾ ਬਕਾਇਦਾ ਉੱਥੇ
ਉਹ
ਕੀਤਾ ਹੈ।
ਪੰਚਾਇਤ, ਹਾਂ, ਪੰਚਾਇਤ ਦੇ ਹੱਕ 'ਚ ਕਰਾਉਣ ਵਾਸਤੇ।
ਦੱਸਤਾ ਆਪਾਂ, ਦੱਸਤਾ, ਹੋ ਗਿਆ ਕਲੀਅਰ, ਉਹ ਕਲੀਅਰ ਹੋ ਗਿਆ।
ਕੋਈ ਹੋਰ ਕੁਝ ਕਹਿਣਾ ਚਾਹੁੰਦੇ ਕੋਈ?